ਜਦੋਂ ਤੁਸੀਂ ਆਓਗੇ ਸ਼੍ਰੀ hemkunt sahib ਤਾਂ ਤੁਸੀਂ ਇਹ ਮੰਦਿਰ ਵੀ ਜ਼ਰੂਰ ਦੇਖਿਓ, ਨਾਲ ਹੀ ਆ ਇਹ ਮੰਦਿਰ ਆ, ਸ਼੍ਰੀ ਲਕਸ਼ਮਣ ਮੰਦਿਰ। ਰਾਮ ਰਾਮ। ਦਰਬਾਰ ਸਾਹਿਬ ਅੰਦਰੋਂ ਮੱਥਾ ਟੇਕ ਲਓ, ਤੁਸੀਂ ਵੀ ਦਰਸ਼ਨ ਕਰ ਲਓ ਸ਼੍ਰੀ hemkunt sahib. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ hemkunt sahib ਤੋਂ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਸ਼੍ਰੀ hemkunt sahib ਦੇ, ਨਾਲ ਬਣੇ ਰਹੋ। ਦੇਖੋ ਕਿੰਨੀ ਸੰਗਤ ਹੈਗੀ ਆ। ਬਰਫ਼ ਪੂਰੀ ਪਈ ਹੋਈ ਆ, ਗਲੇਸ਼ੀਅਰ ਜੰਮੇ। ਦੇਖੋ ਬਾਬਾ ਜੀ ਹੁਣਾਂ ਨੇ, ਆਪਾਂ ਨੇ ਇੱਥੇ ਪਹੁੰਚਣ ਤੇ ਆਪਾਂ ਨੂੰ 6.5 7 ਘੰਟੇ ਲੱਗ ਗਏ, ਸਵੇਰ ਦੇ ਚੱਲੇ ਸੀਗੇ। ਆਪਾਂ ਨਮਸਕਾਰ ਕਰ ਲਈਏ। ਸੱਚਖੰਡ ਸ਼੍ਰੀ hemkunt sahib. ਹਾਂ, ਆ ਫੜੀ ਬੋਤਲ, ਆ ਗਿਆ ਮੈਂ ਮੱਥਾ ਟੇਕਾਵਾਂ ਉੱਪਰ ਹੈ। ਹਾਂ, ਹੁਣ ਪਹੁੰਚਿਆ ਯਾਰ ਮੈਂ। ਜੋੜੇ ਉਤਾਰਨੇ ਪਊਗੇ। ਹਾਂ ਬੋ।
ਬੰਦ ਹੋਣ ਵਾਲਾ, ਇੰਨੀ ਲੇਟ ਕਿਉਂ ਹੋ ਗਏ ਜੇ?
ਆਪਾਂ ਜੋੜਾ ਘਰ ਜੋੜੇ ਉਤਾਰ ਦਈਏ। ਦੇਖੋ ਸੰਗਤ।
ਉਹ ਬੈਠੇ ਜਿੱਥੇ ਇਸ਼ਨਾਨ ਕੀਤਾ।
ਪਹੁੰਚ ਗਏ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਪਹੁੰਚ ਗਏ? ਚਲੋ ਠੀਕ ਹੈ, ਮੈਂ ਅੰਦਰ ਜਾਵਾਂ ਯਾਰ। ਠੀਕ ਹੈ। ਹਾਂ, ਆ ਗਏ। ਹੋਰ ਭਰਾਵਾ, ਪਹੁੰਚ ਗਏ।
ਫ੍ਰੀ ਹੋ ਕੇ ਫੋਨ ਕਰ ਦੇਣਾ।
ਦੇਖੋ ਬਰਫ਼ ਚਾਰ ਚੁਫੇਰੇ ਐ ਜੰਮੀ ਹੋਈ ਆ।
मैं और वो क्या सीए खेल रहे थे हम लोग बॉल।
ਆਪਣਾ ਥੋੜੇ ਪਹੁੰਚੇ ਢੰਗ ਲਈਏ। ਕਰੋ ਸ਼੍ਰੀ hemkunt sahib ਦੇ ਦਰਸ਼ਨ। ਆਲਾ ਦੁਆਲਾ ਦਾ ਵਿਊ ਦੇਖੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਲੋ ਚਲੋ, ਛੋਟੀਆਂ ਥੱਲੇ ਰਹੋ।
ਕਰਵਾਈ ਸੀ। ਅਮਨਦੀਪ ਸਿੰਘ ਹੈ ਬਾਬਾ ਦਾ ਨਾਂ, ਤੇ ਉਹ ਬੇਨਤੀ ਕਰਦੇ ਤੇਰਾ ਸਮਾਨ ਦਰਬਾਰ ਸਾਹਿਬ ਪਹੁੰਚ ਗਿਆ ਹੈ। ਲਾਇਸੈਂਸ ਤੇ ਤੇਰੀ ਮਾਇਆ ਜਿਹੜੀ ਆ ਉਹ ਦਰਬਾਰ ਸਾਹਿਬ 'ਚ ਪਹੁੰਚ ਗਈ ਹੈ। ਇੱਥੇ ਆ ਕੇ ਆਪਣੀ ਨਿਸ਼ਾਨੀ ਦੱਸ ਕੇ ਸਮਾਨ ਲੈ ਜਾਓ।
hemkunt sahib ਦੇ ਦਰਸ਼ਨ ਤੇ ਆਲਾ ਦੁਆਲਾ ਦੇਖੋ।
ਬੇਨਤੀ ਹੈ ਜਿਹੜੇ ਵੀਰ ਦਾ ਲਾਇਸੈਂਸ ਗਵਾਚੇ ਦੀ ਅਨਾਉਂਸਮੈਂਟ ਕੀਤੀ ਸੀ, ਮਾਇਆ ਦੀ ਅਨਾਉਂਸਮੈਂਟ ਕੀਤੀ ਤੇ ਆਪਣਾ ਸਮਾਨ ਲੈ ਜਾਓ ਦਰਬਾਰ ਸਾਹਿਬ ਤੋਂ।
ਚਲੋ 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 ਬਾਈ, ਆ ਜਾ।
ਦਰਬਾਰ ਸਾਹਿਬ ਦੇ ਅੰਦਰਲਾ ਦ੍ਰਿਸ਼। ਕਰੋ ਦਰਸ਼ਨ ਸ਼੍ਰੀ hemkunt sahib. ਦਰਬਾਰ ਸਾਹਿਬ ਅੰਦਰੋਂ ਮੱਥਾ ਟੇਕ ਲਓ, ਤੁਸੀਂ ਵੀ ਦਰਸ਼ਨ ਕਰ ਲਓ ਸ਼੍ਰੀ hemkunt sahib. ਚਾਹੇ ਧੁੱਪ ਇੱਥੇ ਕੜਕਮੀ ਆ, ਬਹੁਤ ਵਧੀਆ hemkunt sahib, ਪਰ ਪਾਣੀ ਬਰਫ਼ ਵਾਂਗੂ ਆ ਤੇ ਬਰਫ਼ ਹੀ ਜੰਮੀ ਚਾਰ ਚੁਫੇਰੇ। ਥੋੜੇ ਟਾਈਮ ਤੱਕ, ਮਤਲਬ 2 ਵਜੇ ਬੰਦ ਹੋ ਜਾਂਦਾ ਨਾ ਦਰਬਾਰ ਸਾਹਿਬ, ਬੰਦ ਕਰ ਦਿੰਦੇ ਆ, ਸੰਗਤਾਂ ਨੂੰ ਵਾਪਸ ਭੇਜ ਦਿੰਦੇ ਆ। ਇਸ ਕਰਕੇ 2 ਵਜੇ ਤੋਂ ਪਹਿਲਾਂ ਆਪਾਂ ਵਾਪਸ ਚਲੇ ਜਾਣਾ। ਵਿਊ ਦੇਖੋ, ਇੱਕ ਉਹ ਸਾਹਮਣੇ ਚੋਟੀ ਆ। ਸੱਤ ਨਿਸ਼ਾਨ ਸਾਹਿਬ ਕਹਿੰਦੇ ਇੱਥੋਂ ਦਿਸਦੇ ਆ। ਇੱਕ ਆ ਗੁਰੂ ਸਾਹਿਬ ਦਾ ਹੋ ਗਿਆ ਤੇ ਸੱਤ ਹੋਰ ਨਿਸ਼ਾਨ ਸਾਹਿਬ ਆ, ਪਰ ਉਹ ਨਾ ਇਸ ਟਾਈਮ ਬੱਦਲ ਬਹੁਤ ਆ। ਆਪਾਂ ਲੰਗਰ ਵੀ ਛਕਣਾ, ਲੰਗਰ ਹਾਲ ਦੇਖਦੇ ਆ। ਲੰਗਰ ਛਕ ਕੇ ਆਪਾਂ ਵਾਪਸ ਚੱਲਾਂਗੇ ਤੇ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਦਰਸ਼ਨ ਕਰਾਵਾਂਗੇ। ਜੇ ਪਹਾੜੀਆਂ ਵੀ ਤੁਹਾਨੂੰ ਦਿਖਾਉਣੀਆਂ, ਬੜਾ ਕੁਝ ਦਿਖਾਉਣਾ, ਵੀਡੀਓ ਦੇ ਨਾਲ ਬਣੇ ਰਹੋ। ਇਹੋ ਜਿਹਾ ਲੰਗਰ ਹਾਲ ਆ। ਲੰਗਰ ਹਾਲ ਦਾ ਅੰਦਰਲਾ ਦ੍ਰਿਸ਼, ਸੰਗਤਾਂ ਬੈਠ ਕੇ ਲੰਗਰ ਛਕ ਰਹੀਆਂ। ਆਪਾਂ ਦੇਖਦੇ ਹਾਂ, ਦਲੀਆ ਵਗੈਰਾ ਹੋਊਗਾ ਤੇ ਨਾਲ ਚਾਹ ਹੋਊਗੀ।
ਆਹ ਦੇਖੋ, ਇੱਧਰ ਬਰਤਨ ਸਾਫ਼ ਕਰਨ ਦੀ ਸੇਵਾ ਹੋ ਰਹੀ ਹੈ। ਆਪਾਂ ਨੂੰ ਤਾਂ ਭਾਈ ਬਰਤਨ ਨਹੀਂ ਅਜੇ ਮਿਲ ਰਹੇ, ਲੰਗਰ ਖਾਣਾ ਸੀਗਾ। ਸੰਗਤਾਂ ਵੀ ਖੜੀਆਂ ਬਰਤਨ ਲੈਣ ਨੂੰ। ਬਰਫ਼ ਜੰਮੀ ਹੋਈ ਆ, ਦੇਖੋ, ਬਰਫ਼, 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 ਬਰਫ਼। ਚਾਰ ਚੁਫੇਰੇ ਬਰਫ਼ ਜੰਮੀ ਹੋਈ ਆ। ਇਹ ਦਰਬਾਰ ਸਾਹਿਬ ਦੇ ਨਾ, hemkunt sahib ਦੇ ਕਪਾਟ ਬੰਦ ਹੋ ਜਾਂਦੇ 2 ਵਜੇ। ਦੋ ਤਿੰਨ ਵਾਰ ਬਾਬਾ ਜੀ ਨੇ ਅਨਾਉਂਸਮੈਂਟ ਕਰਤੀ। ਬੱਬੂ, ਆ ਫੜੀ ਵੀਡੀਓ ਬਣਾਈ ਯਾਰ।
ਇੱਕ ਮਿੰਟ।
ਇੱਥੇ ਜੋੜਾ ਘਰ ਆ, ਇੱਥੇ ਜੋੜੇ ਜਮ੍ਹਾਂ ਕਰਾਈ ਦੇ। ਤੇ ਉਸ ਤੋਂ ਬਾਅਦ ਉੱਪਰ ਆਪਾਂ ਮੱਥਾ ਟੇਕਣਾ। ਆਪਾਂ ਚਾਰ ਚੁਫੇਰੇ ਦਾ ਵਿਊ ਦੇਖਣਾ। ਪਹਾੜੀਆਂ ਦੇਖੋ ਕਿੰਨੀਆਂ ਉੱਚੀਆਂ। hemkunt sahib. ਇਹ ਧਾਮ ਆ ਸਿੱਖ ਧਰਮ ਦਾ, ਸ਼੍ਰੀ ਹੇਮਕੁੰਟ ਸਾਹਿਬ। ਤੇ ਇਹ ਝੀਲ ਆ, ਬਹੁਤ ਵੱਡੀ ਝੀਲ ਆ, ਗਲੇਸ਼ੀਅਰ ਪਿਘਲ ਪਿਘਲ ਕੇ ਆਉਂਦੇ ਆ। ਤੇ ਆ ਦੇਖੋ, ਠੰਡਾ ਬਰਫ਼ ਵਰਗਾ ਪਾਣੀ ਆ। ਇੱਥੇ ਸੰਗਤਾਂ ਜਿਹੜੀਆਂ ਇਸ਼ਨਾਨ ਕਰਦੀਆਂ, ਆਪਾਂ ਵੀ ਇਸ਼ਨਾਨ ਕਰਾਂਗੇ। ਪਹਿਲਾਂ ਤੁਹਾਨੂੰ ਵਿਊ ਦਿਖਾ ਦਈਏ ਸਾਰੇ। ਇੱਧਰ ਆ, ਉਹ ਚੋਟੀ ਕਿਹੜੀ ਆ, ਸ਼ਾਇਦ ਤੁਹਾਨੂੰ ਪਤਾ ਹੋਵੇ, ਇਹ ਵਾਲੀ ਚੋਟੀ। ਇੱਥੋਂ ਗੌਰੀ ਪਰਬਤ ਵੀ ਦਿਸਦਾ, ਹੁਣ ਇਹ ਨਹੀਂ ਪਤਾ ਕਿਹੜਾ ਹੋਵੇ। ਆ ਵੱਡੇ ਹਿਮਾਲਿਆ ਚਾਰ ਚੁਫੇਰੇ ਸਾਰੇ ਹਿਮਾਲਿਆ ਪਰਬਤ ਆ। ਕੁਦਰਤ ਦਾ ਨਜ਼ਾਰਾ ਹੀ ਅਲੱਗ ਆ। ਪਰਮਾਤਮਾ ਐਂ ਲੱਗਦਾ ਕਿ ਇੱਥੇ ਆਪਣੇ ਨਾਲ ਹੀ ਹੁੰਦਾ ਸੱਚੇ ਪਾਤਸ਼ਾਹ। ਇੱਧਰ hemkunt sahib ਦੀ ਬਿਲਡਿੰਗ, ਇੱਧਰ ਸੰਗਤਾਂ ਇਸ਼ਨਾਨ ਕਰਦੀਆਂ ਇਸ ਸਰੋਵਰ ਦੇ ਵਿੱਚ। ਸਰੋਵਰ ਵੱਡੇ ਵੱਡੇ ਪਰਬਤਾਂ ਦੇ ਵਿੱਚ ਘਿਰਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀਗੇ, ਇੱਥੇ ਭਗਤੀ ਕੀਤੀ ਤੇ ਬਾਅਦ ਵਿੱਚ ਦੋ ਫੌਜੀਆਂ ਨੇ ਇਹਦੀ ਖੋਜ ਕੀਤੀ 1953 ਦੇ ਵਿੱਚ, hemkunt sahib ਨੂੰ ਭਾਲਿਆ। ਤੇ ਅੱਜ ਸੰਗਤਾਂ ਦੇਖੋ, ਰੋਜ਼ ਦੀਆਂ ਹਜ਼ਾਰਾਂ ਸੰਗਤਾਂ, 30, 35, 40 ਹਜ਼ਾਰ ਤੱਕ ਇੱਥੇ ਨਤਮਸਤਕ ਹੋਣ ਲਈ ਆਉਂਦੀਆਂ। ਆਪਾਂ ਨਾ ਇਸ ਟਾਈਮ ਗਰਮ ਇਲਾਕੇ ਚੋਂ ਆਏ ਆ, ਆਪਾਂ ਨੂੰ ਇੰਨੀ ਠੰਡ ਨਹੀਂ ਲੱਗਦੀ। ਪਰ ਨਾ ਜਦੋਂ ਮੰਨ ਲਓ ਇੱਥੇ 10 ਮਿੰਟ, 20 ਮਿੰਟ ਹੁਣ ਸਾਨੂੰ ਹੋ ਗਏ ਆ ਨਾ, ਹੁਣ ਪੈਰ ਵੀ ਠਰ ਗਏ ਆ, ਇਸ਼ਨਾਨ ਕੀਤਾ ਤੇ ਬਰਫ਼ ਵਰਗਾ ਪਾਣੀ ਹੁਣ ਲੱਗ ਰਿਹਾ।
ਧਾਮ ਸਾਹਿਬ ਨੂੰ ਚਾਲੇ ਪਾਓ ਜੀ, ਵਾਹਿਗੁਰੂ।
ਦੇਖੋ ਪਾਣੀ ਕਿੰਨਾ ਸਾਫ਼ ਆ। ਸਾਫ਼ ਤਾਂ ਹੈਗਾ ਕਿਉਂਕਿ ਇੱਥੇ ਜ਼ਿਆਦਾ ਛੇੜਛਾੜ ਨਹੀਂ ਹੈਗੀ। ਨੀਲਾ ਪਾਣੀ ਆ, ਪੱਥਰ ਦਿਸ ਰਹੇ ਆ, ਤੁਹਾਨੂੰ ਵੀ ਦਿਸ ਰਹੇ ਹੋਣਗੇ। ਸ਼੍ਰੀ hemkunt sahib ਪਹਿਲੀ ਵਾਰ ਆਪਾਂ ਦਰਸ਼ਨ ਕੀਤੇ ਆ। ਤੁਸੀਂ ਵੀ ਜਦੋਂ ਆਓਗੇ, ਟਰੈਕ ਤੁਹਾਨੂੰ ਵੀਡੀਓ 'ਚ ਪਤਾ ਲੱਗ ਗਿਆ, ਆਰਾਮ ਨਾਲ ਆਓ, ਕੋਈ ਦਿੱਕਤ ਨਹੀਂ। ਤੁਹਾਨੂੰ ਕਿਹਾ, ਸਿਰਫ ਮੈਨੂੰ 15-20 ਮਿੰਟ ਆਪਾਂ ਨੂੰ ਪ੍ਰੋਬਲਮ ਆਉਂਦੀ ਆ, ਉਹ ਵੀ ਸਾਹ ਦੀ, ਹੋਰ ਕੋਈ ਪ੍ਰੋਬਲਮ ਨਹੀਂ ਆਉਂਦੀ। ਉਹਦੇ ਲਈ ਇੱਕ ਕਪੂਰ ਦੀ ਟਿੱਕੀਆਂ ਇੱਕ ਦੋ ਲੈ ਆਵੋ ਤੇ ਪਾਣੀ। ਕੋਈ ਜ਼ਿਆਦਾ ਰੋਟੀ ਖਾ ਕੇ ਨਾ ਆਓ, ਪਰੌਂਠੇ ਖਾ ਕੇ, ਨਾਰਮਲ ਸਿੰਪਲ, ਮਤਲਬ ਸਵੇਰ ਖਿਚੜੀ ਖਾ ਲਓ ਜਾਂ ਇੱਕ ਰੋਟੀ ਖਾ ਕੇ ਆ ਜਾਓ, ਆਰਾਮ ਨਾਲ ਪਹੁੰਚ ਜਾਈਦਾ। ਤੇ ਦੇਖੋ, ਪਿਛਲਾ ਬੈਕ ਸਾਈਡ ਦਾ ਵਿਊ ਦੇਖੋ, ਇੱਧਰ ਸੰਗਤਾਂ ਇਸ਼ਨਾਨ ਕਰ ਰਹੀਆਂ। ਮੌਸਮ ਹੁਣ ਬਾਬਾ ਜੀ ਨੇ ਅਨਾਉਂਸਮੈਂਟ ਕਰਤੀ ਆ, ਤੁਸੀਂ ਸੁਣ ਹੀ ਲਈ ਹੋਣੀ। ਉਹ ਕਹਿੰਦੇ ਮੌਸਮ ਖਰਾਬ ਹੋਣ ਵਾਲਾ, ਹਵਾ ਠੰਡੀ, ਬਾਰਿਸ਼ ਦਾ ਪਤਾ ਨਹੀਂ ਹੈਗਾ, ਬਰਫ਼ ਡਿੱਗ ਸਕਦੀ ਆ, ਤੁਸੀਂ ਵਾਪਸ ਗੋਬਿੰਦ ਧਾਮ ਚਾਲੇ ਪਾਓ। ਵਾਹਿਗੁਰੂ ਵਾਹਿਗੁਰੂ। ਇੱਕ ਉਹ ਸਾਹਮਣੇ ਮੰਦਿਰ ਆ, ਉਹ ਵੀ ਆਪਾਂ ਦੇਖ ਕੇ ਆਉਂਦੇ ਤੁਹਾਨੂੰ। ਇਹ ਇਧਰ ਨਿਸ਼ਾਨ ਸਾਹਿਬ ਆ, ਜਿਹੜੇ ਕਹਿੰਦੇ ਆ ਨਾ, ਆਪਾਂ ਸੁਣਿਆ ਵੀ ਹੈਗਾ ਸੱਤ ਨਿਸ਼ਾਨ ਸਾਹਿਬ ਚੋਟੀਆਂ ਤੇ ਗੁਰੂ ਗੋਬਿੰਦ ਸਿੰਘ ਉਹਨਾਂ ਤੇ ਵੀ ਗਏ ਸੀਗੇ, ਇਹਨਾਂ ਚੋਟੀਆਂ ਤੇ ਉਹ ਦਿਸ ਨਹੀਂ ਰਹੇ। ਅੱਜ ਨਾ ਵਿਊ ਸਾਫ਼ ਨਹੀਂ ਹੈਗਾ, ਬੱਦਲ ਆ। ਕੋਈ ਵੀ ਵਿਊ, ਉਹ ਨਿਸ਼ਾਨ ਸਾਹਿਬ ਨਹੀਂ ਦਿਸ ਰਿਹਾ ਹੈਗਾ। ਸੰਗਤਾਂ ਇੱਧਰ ਦੀ ਵੀ ਜਾਂਦੀਆਂ ਮੱਥਾ ਟੇਕਣ। ਸਤਨਾਮ ਵਾਹਿਗੁਰੂ।
ਵਾਹਿਗੁਰੂ ਸਤਨਾਮ ਵਾਹਿਗੁਰੂ।
ਤੂੰ ਇਸ਼ਨਾਨ ਕਰਨੀ, ਫਿਰ ਮੇਰਾ ਫੋਨ ਕਿੱਥੇ ਆ?
ਮੰਦਰ ਨੂੰ ਜਾਣ ਦਾ ਰਸਤਾ ਦੇਖੋ, ਬਰਫਾਂ ਨੂੰ ਚੱਟ ਚੱਟ ਕੇ ਹਵਾ ਆਉਂਦੀ ਆ ਠੰਡੀ। ਇਧਰੋਂ ਵੀ ਇਮਾਰਤ ਦਾ ਇਹੋ ਜਿਹਾ ਦ੍ਰਿਸ਼ ਹੈਗਾ, ਪੁਲ ਲੋਹੇ ਦਾ। ਇੱਧਰ ਮੰਦਰ ਆ, ਤੁਹਾਨੂੰ ਮੰਦਰ ਦੇ ਵੀ ਦਰਸ਼ਨ ਕਰਾਉਣਾ। ਜਿਹੜੇ ਮੇਰੇ ਭਾਈ ਇੱਥੋਂ ਪ੍ਰਸ਼ਾਦ ਮਿਲਦਾ ਮੰਦਰ ਦਾ। ਵਾਹਿਗੁਰੂ ਸ਼੍ਰੀ ਰਾਮ। ਲੋਕਪਾਲ ਲਕਸ਼ਮਣ ਮੰਦਰ, ਸ਼੍ਰੀ ਲੋਕਪਾਲ। ਜਦੋਂ ਤੁਸੀਂ ਆਓਗੇ ਸ਼੍ਰੀ hemkunt sahib ਤਾਂ ਤੁਸੀਂ ਇਹ ਮੰਦਰ ਵੀ ਜ਼ਰੂਰ ਦੇਖਿਓ, ਨਾਲ ਹੀ ਆ।
ਪੂਰੀ ਫੋਟੋ ਖਿੱਚਦੇ ਆ। ਇੱਥੇ ਖਲੋ, ਉੱਥੇ ਖਲੋ, ਉੱਥੇ।
ਇਹ ਮੰਦਰ ਆ ਸ਼੍ਰੀ ਲਕਸ਼ਮਣ ਮੰਦਰ। ਰਾਮ ਰਾਮ।
और पहाड़ों पे देखना जल नहीं मिलेगा, इस पूरा एरिया यही जल है सरोवर के सामने।
आते ही मिल लूंगा।
ये प्राकृतिक स्वरूप है।
आपको फोन करने की जरूरत नहीं पड़नी, मैं खुद ही आ
नमन करते हैं, प्रणाम करते हैं, मत्था टेकते हैं, अरदास लगाते हैं। ये नेचुरल है। जब पृथ्वी साक्षात, जब तक ये संसार रहेगा तब तक ये धरातल ये रहेगा और इसके साथ अपोजिट अदृश्य पाप करेगा, कहीं दुष्कर्म करेगा तो ये अपना प्रलय उठाएगा, सब तटस्थ भी कर देगा। देखो, दिखाई दे रहा है नीचे ऐसा।
हाँ जी।
अब आया तीरों में सुना होगा आपने, कितना बड़ा ये सारा भर गया था, ये पूरा ये भर गया था।
न्यूज़ वगैरह।
ये क्या है? इसलिए शुरुआत है अपना स्नान ध्यान के लिए। यहाँ पे तो प्रभु उन्होंने अपना 1000 वर्ष को माइनस करके हमें सिर्फ कहा कि मेरा भक्त कलयुग में इतना तप नहीं कर पाएगा, सांस लेने में
2:30 ਵੱਜ ਮੰਦਰ ਨਮਸਕਾਰ ਕਰ ਲਿਆ, 2:30 ਵੱਜ ਗਏ ਹੁਣ। ਹੁਣ ਆਪਾਂ ਨੇ ਮੰਦਰ ਦੇ ਵੀ ਦਰਸ਼ਨ ਕਰ ਲਏ। ਭੋਲੇਨਾਥ, ਜੈ ਸ਼੍ਰੀ ਰਾਮ, ਜੈ ਭੋਲੇਨਾਥ। ਇਧਰੋਂ ਇਹੋ ਜਿਹਾ ਵਿਊ ਮੰਦਰ ਦਾ।
ਸ਼੍ਰੀ ਹੇਮਕੁੰਟ ਸਾਹਿਬ ਵਿਊ ਬਹੁਤ ਵਧੀਆ ਹੈਗਾ। ਚਾਰ ਚੁਫੇਰੇ ਬਰਫ਼ ਜੰਮੀ ਆ, ਟੈਂਪਰੇਚਰ -10 ਹੈਗਾ ਤੇ ਇਸ ਟਾਈਮ ਆਪਾਂ ਖੜੇ ਹੈਗੇ ਆ 14,000 ਫੁੱਟ ਦੀ ਉਚਾਈ ਤੇ, ਸਮੁੰਦਰੀ ਤਲ ਤੋਂ 14,000 ਫੁੱਟ ਦੀ ਉਚਾਈ ਤੇ। ਇੱਥੇ ਪ੍ਰੋਬਲਮ ਆਉਂਦੀ ਆ ਥੋੜੀ ਜੀ ਆਕਸੀਜਨ ਦੀ, ਉਹ ਵੀ ਰਸਤੇ 'ਚ ਆਉਂਦੀ ਆ। ਹੁਣ ਠੀਕ ਆ ਕੁਛ। ਬਜ਼ੁਰਗ ਬੰਦਿਆਂ ਨੂੰ ਜਾਂ ਜਿਹਨੂੰ ਕੋਈ ਪ੍ਰੋਬਲਮ ਆ, ਉਹਨੂੰ ਆਕਸੀਜਨ ਦੀ ਪ੍ਰੋਬਲਮ ਆਉਂਦੀ ਆ। ਕਮਾਲ ਦਾ ਵਿਊ ਆ। ਹੁਣ ਆਪਾਂ ਨੀਚੇ ਜਾਣਾ, ਬਸ ਟਾਈਮ ਹੋ ਗਿਆ 2:45 ਦਾ ਤੇ ਨੀਚੇ ਜਾਣ ਤੇ ਵੀ ਆਪਾਂ ਨੂੰ 5 ਘੰਟੇ ਲੱਗ ਜਾਣੇ ਆ। ਇਹ ਗੁਰੂ ਧਾਮ ਤੋਂ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਮਿਲਦੇ ਆ ਤੁਹਾਨੂੰ ਅਗਲੇ ਰਸਤੇ ਤੇ। ਹੁਣ ਧੁੱਪ ਦੇਖੋ ਮੇਰੇ ਪਿੱਛੇ, ਕਿੰਨੀ ਤਿੱਖੀ ਧੁੱਪ ਆ, ਪਰ ਇੱਥੇ ਕੋਈ ਪਤਾ ਨਹੀਂ 5 ਮਿੰਟ ਦੇ ਵਿੱਚ ਧੁੱਪ ਹੋ ਜਾਂਦੀ ਆ, 5 ਮਿੰਟ ਦੇ ਵਿੱਚ ਬਾਰਿਸ਼ ਆ ਜਾਂਦੀ ਆ। ਹੁਣ ਆਪਾਂ ਚੱਲੇ ਆ। ਆਉਣ ਟਾਈਮ ਤਾਂ ਆਪਾਂ ਪੌੜੀਆਂ ਦੇ ਰਸਤੇ ਆਏ ਸੀ, ਹੁਣ ਆਪਾਂ ਪਲੇਨ ਰਸਤੇ ਚੱਲੇ ਆ। ਚਲੋ, ਧੰਨਵਾਦ ਤੁਹਾਡਾ।